ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਾਲਕ ਤੇ ਇੱਕ ਕੌਲੀ ਕਣਕ ਦੇ ਆਟੇ ਤੋਂ ਕਾਫੀ ਸਾਰਾ ਹੈਲਥੀ ਜਿਹਾ ਦੋ ਤਰੀਕੇ ਦਾ ਬ੍ਰੇਕਫਾਸਟ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਇੱਕ ਟੋਕਰੀ ਦੇ ਵਿੱਚ ਕੱਚੇ ਕੱਚੇ ਪੱਤਿਆਂ ਵਾਲੀ ਤੇ ਛੋਟੇ ਪੱਤਿਆਂ ਵਾਲੀ ਪਾਲਕ ਲਈ ਹੈ। ਇਹ ਪਾਲਕ ਇੱਕ ਗੁੱਟੀ ਦੇ ਕਰੀਬ ਹੋਏਗੀ। ਹੁਣ ਪਾਲਕ ਨੂੰ ਆਪਾਂ ਪੀਸ ਲਵਾਂਗੇ। ਇਸ ਦੇ ਲਈ ਆਪਾਂ ਪਾਲਕ ਨੂੰ ਉਬਾਲਾਂਗੇ ਨਹੀਂ, ਉਸ ਦੇ ਨਾਲ ਪੌਸ਼ਟਿਕ ਤੱਤ ਨਸ਼ਟ ਹੋ ਜਾਣਗੇ। ਇਸ ਤਰੀਕੇ ਨਾਲ ਹੀ ਪੀਸ ਲਵਾਂਗੇ ਪਾਲਕ ਨੂੰ। ਸਾਰੀ ਪਾਲਕ ਨੂੰ ਆਪਾਂ ਇਸ ਦੇ ਵਿੱਚ ਪਾ ਕੇ ਪੀਸ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਮੈਂ ਇੱਥੇ ਪਹਿਲਾਂ ਪਾਲਕ ਨੂੰ ਧੋ ਲਿਆ ਸੀ, ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਪਾਲਕ ਨੂੰ ਪੀਸਣ ਤੋਂ ਪਹਿਲਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਉਨਾ ਕੁ ਪਾਣੀ ਪਾਵਾਂਗੇ ਜਿੰਨੇ ਕੁ ਪਾਣੀ ਦੇ ਵਿੱਚ ਪਾਲਕ ਚੰਗੀ ਤਰ੍ਹਾਂ ਪਿਸ ਕੇ ਤਿਆਰ ਹੋ ਜਾਵੇ। ਪਾਲਕ ਨੂੰ ਬਿਲਕੁਲ ਬਰੀਕ ਪੀਸ ਲਵਾਂਗੇ। ਹੁਣ ਪਾਲਕ ਪੀਸ ਕੇ ਤਿਆਰ ਹੈ, ਆਪਾਂ ਇਸ ਨੂੰ ਵੇਖ ਲੈਂਦੇ ਹਾਂ। ਪਾਲਕ ਨੂੰ ਬਰੀਕ ਪੀਸ ਕੇ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਇੱਥੇ ਮੈਂ ਬ੍ਰੇਕਫਾਸਟ ਬਣਾਉਣ ਦੇ ਲਈ ਕੁਝ ਸਬਜ਼ੀਆਂ ਲਈਆਂ ਨੇ। ਇੱਕ ਕੌਲੀ ਕਣਕ ਦਾ ਆਟਾ ਲਵਾਂਗੇ, ਇੱਕ ਪਿਆਜ਼ ਲਵਾਂਗੇ, ਥੋੜ੍ਹਾ ਜਿਹਾ ਹਰਾ ਧਨੀਆ ਲਵਾਂਗੇ, ਥੋੜ੍ਹੀ ਜਿਹੀ ਸ਼ਿਮਲਾ ਮਿਰਚ ਲਵਾਂਗੇ, ਇੱਕ ਟਮਾਟਰ ਲਵਾਂਗੇ, ਦੋ ਹਰੀਆਂ ਮਿਰਚਾਂ ਲਵਾਂਗੇ ਤੇ ਪੀਸੀ ਹੋਈ ਪਾਲਕ ਲਵਾਂਗੇ। ਲਸਣ ਅਦਰਕ ਦਾ ਮਿਕਸ ਪੇਸਟ ਲਵਾਂਗੇ ਇੱਕ ਚਮਚ। ਹੁਣ ਕਣਕ ਦੇ ਆਟੇ ਨੂੰ ਇੱਕ ਬਾਊਲ ਦੇ ਵਿੱਚ ਪਾਵਾਂਗੇ। ਹੁਣ ਆਪਾਂ ਇਸ ਆਟੇ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ, ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ, ਫਿਰ ਹਰਾ ਧਨੀਆ ਪਾਵਾਂਗੇ। ਆਪਾਂ ਇਸ ਟਾਈਮ ਬੈਟਰ ਬਣਾਉਣ ਵੇਲੇ ਟਮਾਟਰ ਨਹੀਂ ਪਾਵਾਂਗੇ ਜੀ। ਹੁਣ ਪੀਸੀ ਹੋਈ ਪਾਲਕ ਪਾਵਾਂਗੇ। ਹੁਣ ਕਣਕ ਦੇ ਆਟੇ ਨੂੰ ਤੇ ਪਾਲਕ ਨੂੰ ਪਹਿਲਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਹੁਣ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ, ਇੱਕੋ ਦਮ ਪਾਣੀ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਬੈਟਰ ਤਿਆਰ ਕਰ ਲਵਾਂਗੇ। ਬੈਟਰ ਨਾ ਤਾਂ ਜ਼ਿਆਦਾ ਗਾੜ੍ਹਾ ਰੱਖਾਂਗੇ ਤੇ ਨਾ ਜ਼ਿਆਦਾ ਪਤਲਾ ਰੱਖਾਂਗੇ। ਇਸ ਦੇ ਵਿੱਚ ਲੰਮਸ ਨਾ ਪੈ ਜਾਣ, ਇਸ ਦੇ ਲਈ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਵਾਂਗੇ, ਸ਼ਿਮਲਾ ਮਿਰਚ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ। ਹਰੀ ਮਿਰਚ ਪਾਵਾਂਗੇ, ਹਰੀ ਮਿਰਚ ਆਪਾਂ ਆਪਣੇ ਹਿਸਾਬ ਨਾਲ ਲੈ ਸਕਦੇ ਹਾਂ। ਪਿਆਜ਼ ਪਾਵਾਂਗੇ। ਪਿਆਜ਼ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੈ। ਇਸ ਤਰੀਕੇ ਦਾ ਬੈਟਰ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਬੈਟਰ ਨੂੰ 10 ਮਿੰਟ ਦੇ ਲਈ ਢੱਕ ਕੇ ਰੱਖ ਦੇਵਾਂਗੇ। 10 ਮਿੰਟ ਬਾਅਦ ਦੁਬਾਰਾ ਤੋਂ ਦੇਖਾਂਗੇ। ਹੁਣ ਆਪਾਂ ਇਸ ਦੇ ਵਿੱਚ ਇੱਕ ਛੋਟਾ ਚਮਚ ਬੇਕਿੰਗ ਪਾਊਡਰ ਪਾਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਬੇਕਿੰਗ ਪਾਊਡਰ ਨੂੰ ਮਿਕਸ ਕਰ ਲਵਾਂਗੇ ਬੈਟਰ ਦੇ ਵਿੱਚ। ਬੈਟਰ ਜ਼ਿਆਦਾ ਗਾੜ੍ਹਾ ਨਾ ਹੋਵੇ, ਇਸ ਦੇ ਲਈ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ। ਇਹ ਈਜ਼ੀ ਬ੍ਰੇਕਫਾਸਟ ਰੈਸਪੀ ਹੈ ਜੀ, ਆਪਾਂ ਇਸ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਇਹ ਬਹੁਤ ਟੇਸਟੀ ਵੀ ਬਣ ਕੇ ਤਿਆਰ ਹੁੰਦਾ ਹੈ। ਜੇ ਆਪਾਂ ਨੂੰ ਲੱਗੇ ਕਿ ਬੈਟਰ ਗਾੜ੍ਹਾ ਹੈ ਤਾਂ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਪਾ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਬੈਟਰ ਤਿਆਰ ਹੈ। ਹੁਣ ਆਪਾਂ ਇਸ ਦਾ ਬ੍ਰੇਕਫਾਸਟ ਤਿਆਰ ਕਰ ਲਵਾਂਗੇ। ਅੱਜ ਆਪਾਂ ਇਸ ਬ੍ਰੇਕਫਾਸਟ ਰੈਸਪੀ ਨੂੰ ਆਮ ਤਵੇ ਉੱਪਰ ਬਣਾ ਕੇ ਤਿਆਰ ਕਰਾਂਗੇ ਜੀ। ਉਸ ਦੇ ਲਈ ਤਵੇ ਉੱਪਰ ਤੇਲ ਲਗਾਵਾਂਗੇ। ਮੈਂ ਇੱਥੇ ਤਵੇ ਉੱਪਰ ਸਰ੍ਹੋਂ ਦਾ ਤੇਲ ਲਗਾਇਆ ਹੈ। ਤਵੇ ਉੱਪਰ ਬੈਟਰ ਪਾਵਾਂਗੇ। ਬੈਟਰ ਨੂੰ ਤਵੇ ਉੱਪਰ ਫੈਲਾ ਦੇਵਾਂਗੇ। ਇਹ ਬ੍ਰੇਕਫਾਸਟ ਰੈਸਪੀ ਬਿਨਾਂ ਨੌਨ ਸਟਿਕ ਪੈਨ ਤੇ ਨੌਨ ਸਟਿਕ ਤਵੇ ਤੋਂ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ ਜੀ, ਆਪਣੇ ਆਮ ਤਵੇ ਉੱਪਰ ਵੀ। ਉਸ ਦੇ ਲਈ ਆਪਾਂ ਫਲੇਮ ਨੂੰ ਥੋੜ੍ਹਾ ਜਿਹਾ ਲੋ ਰੱਖਾਂਗੇ। ਇਸ ਦੀਆਂ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਤੇਲ ਪਾਵਾਂਗੇ।
ਤੇ ਥੋੜ੍ਹੀ ਦੇਰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ ਤੇ ਥੋੜ੍ਹਾ ਥੋੜ੍ਹਾ ਇਸ ਨੂੰ ਹਿਲਾਵਾਂਗੇ। ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਚੱਕ ਕੇ ਵੇਖਾਂਗੇ ਕਿ ਪੱਕ ਚੁੱਕਿਆ ਹੈ। ਫਿਰ ਇਸ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਇਸ ਤਰੀਕੇ ਨਾਲ ਕਣਕ ਦੇ ਆਟੇ ਦਾ ਬਹੁਤ ਹੀ ਟੇਸਟੀ ਬ੍ਰੇਕਫਾਸਟ ਬਣ ਕੇ ਤਿਆਰ ਹੋਏਗਾ। ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਹਿਲਾ ਲਵਾਂਗੇ, ਫਿਰ ਇਸ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਇਸ ਨੂੰ ਪਲਟ ਪਲਟ ਕੇ ਪਕਾ ਲਵਾਂਗੇ। ਇਹ ਬਹੁਤ ਹੀ ਈਜ਼ੀ ਬ੍ਰੇਕਫਾਸਟ ਰੈਸਪੀ ਹੈ ਜੀ, ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਤੁਸੀਂ ਦੇਖ ਸਕਦੇ ਹੋ ਜੀ, ਇਹ ਬਿਲਕੁਲ ਵੀ ਟੁੱਟਿਆ ਨਹੀਂ ਹੈ ਤੇ ਤਵੇ ਨਾਲ ਬਿਲਕੁਲ ਵੀ ਨਹੀਂ ਚਿਪਕਿਆ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਦੀਆਂ ਸਾਈਡਾਂ ਚੇਂਜ ਕੀਤੀਆਂ ਨੇ। ਹੁਣ ਇੱਕ ਤਰ੍ਹਾਂ ਦੇ ਕਣਕ ਦੇ ਚੀਲੇ ਨੂੰ ਆਪਾਂ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਤੇ ਹੁਣ ਆਪਾਂ ਦੂਸਰੀ ਤਰ੍ਹਾਂ ਦਾ ਚੀਲਾ ਤਿਆਰ ਕਰ ਲਵਾਂਗੇ ਜੀ। ਉਸ ਦੇ ਲਈ ਵੀ ਸਰ੍ਹੋਂ ਦਾ ਤੇਲ ਲਗਾਵਾਂਗੇ ਤਵੇ ਉੱਪਰ। ਤਵੇ ਉੱਪਰ ਬੈਟਰ ਪਾਵਾਂਗੇ। ਬੈਟਰ ਪਾਉਣ ਤੋਂ ਬਾਅਦ ਸੈੱਟ ਕਰ ਲਵਾਂਗੇ, ਇਸ ਨੂੰ ਫੈਲਾ ਲਵਾਂਗੇ ਤਵੇ ਉੱਪਰ। ਥੋੜ੍ਹਾ ਜਿਹਾ ਪੱਕਣ ਤੇ ਇਸ ਦੇ ਉੱਪਰ ਟਮਾਟਰ ਲਾਵਾਂਗੇ। ਚੰਗੀ ਤਰ੍ਹਾਂ ਟਮਾਟਰ ਦੀ ਟੌਪਿੰਗ ਲਗਾ ਲਵਾਂਗੇ। ਫੋਕ ਨਾਲ ਹਲਕਾ ਹਲਕਾ ਸੈੱਟ ਕਰ ਦੇਵਾਂਗੇ। ਸਾਈਡਾਂ ਤੇ ਤੇਲ ਲਗਾਵਾਂਗੇ। ਇਸ ਤਰੀਕੇ ਦਾ ਬਣਿਆ ਹੋਇਆ ਬ੍ਰੇਕਫਾਸਟ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਦੇਵਾਂਗੇ ਤੇ ਉਹਨਾਂ ਨੂੰ ਬਹੁਤ ਵਧੀਆ ਲੱਗੇਗਾ ਜੀ, ਕਿਉਂਕਿ ਬੱਚੇ ਇਸ ਤਰੀਕੇ ਦੀ ਕਲਰਫੁਲ ਚੀਜ਼ ਨੂੰ ਬਹੁਤ ਪਸੰਦ ਕਰਦੇ ਨੇ। ਸਾਈਡਾਂ ਤੋਂ ਇਸ ਤਰੀਕੇ ਨਾਲ ਹਲਕਾ ਹਲਕਾ ਹਿਲਾ ਲਵਾਂਗੇ, ਫਿਰ ਇਸ ਦੀ ਸਾਈਡ ਚੇਂਜ ਕਰਾਂਗੇ। ਹਲਕਾ ਹਲਕਾ ਹਿਲਾ ਕੇ ਇਸ ਦੀ ਇੱਕ ਵਾਰੀ ਵਿੱਚ ਹੀ ਸਾਈਡ ਚੇਂਜ ਕਰ ਦੇਵਾਂਗੇ ਤਾਂ ਕਿ ਇਹ ਚਿਪਕੇ ਨਾ ਤਵੇ ਨਾਲ।
ਹੁਣ ਇਸ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਹੁਣ ਆਪਾਂ ਇਸ ਤਰੀਕੇ ਨਾਲ ਦੋ ਤਰ੍ਹਾਂ ਦੇ ਚੀਲੇ ਬਣਾ ਕੇ ਤਿਆਰ ਕਰ ਲਏ ਨੇ ਜੀ, ਬਹੁਤ ਆਸਾਨੀ ਦੇ ਨਾਲ। ਆਪਾਂ ਚੀਲੇ ਦੇ ਉੱਪਰ ਟਮਾਟਰ ਦੀ ਟੋਪਿੰਗ ਲਗਾਈ ਸੀ ਜੀ, ਫਿਰ ਵੀ ਇਹ ਟਮਾਟਰ ਬਿਲਕੁਲ ਨਹੀਂ ਚਿਪਕਿਆ ਤਵੇ ਨਾਲ। ਆਪਾਂ ਇਸ ਚੀਲੇ ਨੂੰ ਗ੍ਰੀਨ ਸੌਸ ਜਾਂ ਰੈੱਡ ਸੌਸ ਨਾਲ ਸਰਵ ਕਰਾਂਗੇ ਤੇ ਬਹੁਤ ਟੇਸਟੀ ਲੱਗਣਗੇ। ਹੁਣ ਆਪਣੇ ਇਸ ਤਰੀਕੇ ਨਾਲ ਚੀਲੇ ਬਣ ਕੇ ਤਿਆਰ ਨੇ, ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।